ਪੰਜਾਬ ਦੇ ਪੈਟਰੋਲ ਪੰਪ ਮਾਲਕ ਬੇਸ਼ੱਕ ਆਪਣੇ ਕਮਿਸ਼ਨ ਨੂੰ ਲੈ ਕੇ ਕੇਂਦਰ ਅਤੇ ਸੂਬੇ ਦੀ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਕਰ ਕਮਿਸ਼ਨ ਵਧਾਉਣ ਦੀ ਮੰਗ ਕਰ ਰਹੇ ਨੇ, ਪਰ ਇੱਥੇ ਵਿਚਾਲੇ ਕੋਈ ਮਸਲਾ ਹੈ ਜਿਹੜਾ ਹੱਲ ਹੋਣ ਦਾ ਨਾਮ ਦੇ ਕੇ ਹੁਣ ਪੈਟਰੋਲ ਪੰਪ ਮਾਲਕਾਂ ਨੇ ਐਲਾਨ ਕੀਤਾ ਹੈ ਕਿ ਉਹਨਾਂ ਵੱਲੋਂ 15 ਤਰੀਕ ਨੂੰ ਨੋ ਪਰਚੇਜ਼ ਦਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਇਸੇ ਵਿਚਾਲੇ ਸੂਬੇ ਭਰ ਦੇ ਪੈਟਰੋਲ ਪੰਪ ਮਾਲਕ ਉਹਨਾਂ ਦੇ ਨਾਲ ਨੇ ਅਤੇ ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਹੈ 22 ਤਰੀਕ ਨੂੰ ਸੂਬੇ ਭਰ ਵਿੱਚ ਪੈਟਰੋਲ ਪੰਪ ਮਾਲਕ ਹੜਤਾਲ ਤੇ ਰਹਿਣਗੇ, ਜਿਸ ਦਾ ਲੋਕਾਂ ਦੇ ਉੱਤੇ ਅਸਰ ਪਵੇਗਾ, ਪਰ ਉਹ ਆਪਣੀਆਂ ਮੰਗਾਂ ਲਈ ਪੈਟਰੋਲ ਪੰਪ ਬੰਦ ਕਰਨ ਲਈ ਮਜਬੂਰ ਨੇ। ਉਹਨਾਂ ਜ਼ਿਕਰ ਕੀਤਾ ਕਿ 22 ਤਰੀਕ ਨੂੰ ਉਹਨਾਂ ਦੇ ਵੱਲੋਂ ਨੋ ਸੇਲ ਦੇ ਚੱਲਦਿਆਂ ਪੈਟਰੋਲ ਪੰਪ ਬੰਦ ਕੀਤੇ ਜਾਣਗੇ।
15 ਤਰੀਕ ਨੂੰ ਨੋ ਪਰਚੇਜ ਹੈ ਜੀ, ਕੋਈ ਸ਼ੱਕ ਨਹੀਂ ਹੈ, ਉਹ ਕਰ ਰਹੇ ਆ। ਇਹ ਜਿਹੜਾ ਡਿਸੀਜਨ ਹੈ ਸਾਡੀ ਪੰਜਾਬ ਬਾਡੀ ਦਾ ਹੈਗਾ ਹੈ। ਤੋ ਅਸੀਂ ਵੀ ਉਹਦਾ ਪਾਰਟ ਹੈਗੇ ਆ, ਅਸੀਂ ਵੀ ਉਹਨੂੰ ਮੰਨਾਂਗੇ, ਉਹਦੇ ਨਾਲ ਜਾਣਾ ਪਏਗਾ ਸਾਡਾ, ਸਾਡੇ ਲਈ ਵੀ ਉਹ ਇੰਨੀ ਪ੍ਰੋਬਲਮ ਹੈਗੀ ਹੈ। 22 ਤਰੀਕ ਨੂੰ ਨੋ ਸੇਲ ਹੈ, ਇੱਕ ਦਿਨ ਲਈ ਕਿਹਾ ਜਾ ਰਿਹਾ ਹੈਗਾ। ਤੋ ਇਹ ਚੀਜ਼ ਜਿਹੜੀ ਹੈ ਸਾਨੂੰ ਬੜਾ ਨਾ ਚਾਹੁੰਦੇ ਹੋਏ ਵੀ ਕਰਨੀ ਪੈ ਰਹੀ ਹੈ, ਕਿਉਂਕਿ ਸਾਡੇ ਕੋਲ ਕੋਈ ਚੁਆਇਸ ਨਹੀਂ ਹੈਗੀ।
ਵਜ੍ਹਾ ਕਿਉਂ, ਕਿਸ ਕਾਰਨ?
ਵਜ੍ਹਾ ਪਿਛਲੇ 7 ਸਾਲ ਤੋਂ ਸਾਡਾ ਜਿਹੜਾ ਮਾਰਜਨ ਹੈ, ਸਾਡੀ ਕਮਿਸ਼ਨ ਉੱਥੇ ਦੀ ਉੱਥੇ ਹੀ ਹੈ। ਹਰ ਅਦਾਰਾ, ਹਰ ਜਗ੍ਹਾ, ਹਰ ਜਿਹੜੀ ਪ੍ਰਾਈਵੇਟ ਸੰਸਥਾ ਜਾਂ ਕੋਈ ਵੀ ਫੈਕਟਰੀ ਹੈ ਜਾਂ ਕਿਤੇ ਵੀ ਹੈ, ਸਭ ਦੀ ਕਿਤੇ ਨਾ ਕਿਤੇ ਸਾਲ ਬਾਅਦ ਗਰੋਥ ਹੁੰਦੀ ਹੈ ਜਾਂ ਕਿਸੇ ਦੀ ਸੈਲਰੀ ਵੱਧਦੀ ਹੈ, ਕਿਸੇ ਦਾ ਪ੍ਰੋਫਿਟ ਵੱਧਦਾ ਹੈਗਾ। ਪਿਛਲੇ 7 ਸਾਲ ਤੋਂ 60 ਰੁਪਏ ਪੈਟਰੋਲ ਤੋਂ 100 ਰੁਪਈਆ ਹੋ ਗਿਆ, ਪਰ ਸਾਡੀ ਸੈਲਰੀ ਜਿਹੜੀ ਹੈ, ਸਾਡੀ ਜਿਹੜੀ ਕਮਿਸ਼ਨ ਹੈ, ਉਹ 7 ਸਾਲ ਤੋਂ ਉੱਥੇ ਦੀ ਉੱਥੇ ਹੀ ਹੈ। ਅਸੀਂ ਤੇ ਬੇਨਤੀ ਕਰਦੇ ਹਾਂ, ਅਸੀਂ ਲੜਨ ਵਾਲੇ ਲੋਕ ਨਹੀਂ ਹੈ, ਅਸੀਂ ਤੇ ਪਬਲਿਕ ਦੇ ਨਾਲ ਹਮੇਸ਼ਾ ਹੀ ਰਹਿੰਦੇ, ਜੁੜੇ ਰਹਿੰਦੇ ਹਾਂ। ਤਾਂ ਸਟ੍ਰਾਈਕ ਲਫ਼ਜ਼ ਤਾਂ ਠੀਕ ਨਹੀਂ ਹੈ। ਸਾਡਾ ਤਾਂ ਮਕਸਦ ਇਹ ਹੈ ਵੀ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ ਤੇ ਸਾਡਾ ਮਸਲਾ ਵੀ ਹੱਲ ਹੋ ਜਾਏ। ਇਹ ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਗੱਲ ਮੰਨੀ ਜਾਵੇ। ਤਕਲੀਫ ਹੁੰਦੀ ਹੈ, ਸਾਨੂੰ ਵੀ ਹੁੰਦੀ, ਸਾਡਾ ਕਸਟਮਰ ਹੈ, ਰੋਜ਼ ਜਿਹੜਾ ਬੰਦਾ ਸਾਡੇ ਕੋਲ ਆਉਂਦਾ, ਪੈਸੇ ਦੇ ਕੇ ਜਾਂਦਾ, ਚੀਜ਼ ਲੈ ਕੇ ਜਾਂਦਾ, ਤੇ ਉਸ ਦਿਨ ਉਹ ਸਾਡੇ ਕੋਲ ਪੈਸੇ ਲੈ ਕੇ ਆਵੇ, ਅਸੀਂ ਚੀਜ਼ ਨਾ ਦਈਏ, ਸਾਡੀ ਵੀ ਦੁਕਾਨਦਾਰੀ ਹੈ ਤੇ ਸਾਨੂੰ ਵੀ ਤਕਲੀਫ ਹੁੰਦੀ ਹੈ।
ਅੱਛਾ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕਰਦੇ ਹਾਂ ਜੀ, ਇਹ ਨੌਬਤ ਨਾ ਆਉਣ ਦਿਓ ਪਲੀਜ਼। ਅਸੀਂ ਬੜੇ ਮਜਬੂਰ ਹਾਂ, ਬੜੇ ਛੋਟੇ ਪੰਪ ਬੰਦ ਹੋ ਚੁੱਕੇ ਨੇ, ਬੜਿਆਂ ਦੇ ਲੋਨ ਹੈਗੇ ਨੇ ਜਿਹੜੇ ਬੈਂਕਾਂ ਨੂੰ ਵਾਪਸ ਨਹੀਂ ਕੀਤੇ ਜਾ ਰਹੇ। ਤੋ ਇਹ ਨੌਬਤ ਨਾ ਆਵੇ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਪ੍ਰਤੀ, ਤੁਸੀਂ ਮੀਡੀਆ ਵਾਲੇ ਸਾਡੀ ਗੱਲ ਨੂੰ ਉੱਪਰ ਪਹੁੰਚਾਓ ਤਾਂ ਜੋ ਇਹ ਜਿਹੜੀ ਚੀਜ਼ ਤੋਂ ਬਚਿਆ ਜਾ ਸਕੇ, ਪਬਲਿਕ ਵੀ ਖੁਸ਼ ਰਵੇ ਤੇ ਸਾਡਾ ਮਸਲਾ ਵੀ ਹੱਲ ਹੋ ਜਾਏ।
ਸਟ੍ਰਾਈਕ ਇਕੱਲੀ ਪੰਜਾਬ ਦੀ ਤੇ ਸਾਰੇ?
ਦੇਖੋ, ਐਸਾ ਹੈ, ਪ੍ਰੋਬਲਮ ਜਿਹੜੀ ਹੈ ਨਾ, ਰੋਟੀ ਸਭ ਨੇ ਖਾਣੀ ਹੈ, ਚਾਹੇ ਉਹ ਪੰਜਾਬ ਵਾਲਾ, ਚਾਹੇ ਉਹ ਦਿੱਲੀ ਵਾਲਾ, ਚਾਹੇ ਉਹ ਬੰਬੇ ਵਾਲਾ ਹੈਗਾ, ਤਕਲੀਫ ਸਭ ਦੀ ਬਰਾਬਰ ਦੀ ਹੈ। ਸੋ ਅੱਜ ਪੰਜਾਬ ਹੈ, ਕੱਲ੍ਹ ਹਰਿਆਣਾ ਹੋ ਜਾਏਗਾ, ਫਿਰ ਦਿੱਲੀ ਹੋ ਜਾਏਗਾ, ਸਭ ਨੇ ਅਲਟੀਮੇਟਲੀ ਤਾਂ ਤਕਲੀਫ ਪੈਨ ਇੰਡੀਆ ਇਹ ਪ੍ਰੋਬਲਮ ਹੈਗੀ ਹੈ। ਸੋ ਛੋਟਾ ਸ਼ਹਿਰ ਹੋਣ ਕਰਕੇ ਸਾਡੇ ਕੋਲੋਂ ਪ੍ਰੋਬਲਮ ਜਿਹੜੀ ਹੈ, ਛੋਟੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ 'ਚ ਨੇ, ਤੋ ਤਾਂ ਕਰਕੇ ਇਹ ਸਾਰਾ ਇੰਡੀਆ ਦੇ ਵਿੱਚ ਸੇਮ ਪ੍ਰੋਬਲਮ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।